ਬਾਬਾ ਜੀ, ਪਹਿਲਾਂ ਤਾਂ ਇਹ ਦੱਸੋ ਵੀ ਸਿਹਤ ਤੁਹਾਡੀ ਬਿਲਕੁਲ ਠੀਕ ਠਾਕ ਹੋਏਗੀ ਜਿਹੜਾ ਤੁਸੀਂ ਇੰਨਾ ਸਾਈਕਲ ਚਲਾ ਲਿਆ, ਪਰ ਮਨ ਚ ਆਇਆ ਕਿੱਦਾਂ ਵੀ ਸਾਈਕਲ ਤੇ ਜਾਣਾ ਹੈ?
ਸਿੰਘੂ ਬਾਰਡਰ ਤੇ ਮੈਂ ਸਾਈਕਲ ਤੇ ਤਾਂ ਆਇਆ ਬਈ ਹਰ ਇੱਕ ਰਸਤੇ ਦੇ ਵਿੱਚ ਹਰ ਇੱਕ ਭੈਣ ਭਾਈ ਨੂੰ ਕਹਿੰਦਾ ਆ, ਬੀਬੀਆਂ ਨੂੰ, ਬੱਚਿਆਂ ਨੂੰ ਵੀ ਆਓ, ਪਰ ਜਿੰਨਾ ਚਿਰ ਆਪਣੇ ਕਾਲੇ ਕਾਨੂੰਨ ਨਹੀਂ ਵਾਪਸ ਹੁੰਦੇ ਆਪਾਂ ਨਹੀਂ ਮੁੜਾਂਗੇ। ਸ਼ਹੀਦੀ ਤਾਂ ਹੋ ਜੂਗੀ ਪਰ ਮੁੜਾਂਗੇ ਨਹੀਂ, ਵਾਪਸ ਕਰਵਾ ਕੇ ਬੱਚਿਆਂ ਦੀ ਖਾਤਰ ਤਾਂ ਫਿਰ ਵਾਪਸ ਆਵਾਂਗੇ।
ਕਿੰਨੇ ਦਿਨ ਤੁਹਾਨੂੰ ਲੱਗੇ ਸਾਈਕਲ ਤੇ ਇੱਥੇ ਪਹੁੰਚਦੇ?
ਇੱਥੇ ਪੁੱਤਰਾ ਪੈਂਤੀ ਘੰਟਿਆਂ 'ਚ ਆ ਗਿਆ ਜੀ। ਦਸ ਘੰਟੇ ਰੋਜ਼ਾਨਾ ਸਾਈਕਲ ਚਲਾਉਂਦਾ ਸੀ, ਅੰਨ ਪਾਣੀ ਖਾ ਕੇ ਸੌਂਦਾ ਵੀ ਸੀਗਾ।
ਸਾਈਕਲ ਤੇ ਆਏ, ਕੋਈ ਦਿੱਕਤਾਂ ਆਈਆਂ ਤੁਹਾਨੂੰ ਰਸਤੇ ਦੇ ਵਿੱਚ ਆਉਂਦਿਆਂ ਜਾਂ ਸਾਈਕਲ ਖਰਾਬ ਹੋ ਜਾਣਾ ਜਾਂ ਕੋਈ ਏਦਾਂ?
ਇਹ ਪੋਤੇ ਦੇ ਤੇ ਸਾਢੇ ਪੰਜ ਸੌ ਰੁਪਈਆ ਲਾ ਕੇ ਸਾਈਕਲ ਤੇ ਤੁਰਿਆ ਸੀ, ਭਾਵੇਂ ਤੂੰ ਮਗਰ ਹੁਣ ਬਹਿ ਜਾ, ਤੈਨੂੰ ਦੇ ਲਾ ਪਾਕਿਸਤਾਨ ਲੈ ਜੂ। ਫੌਜ ਦੇ ਵਿੱਚ ਦਰਬਾਰ ਲੱਗ ਰਿਹਾ ਹੈ, ਉੱਥੇ ਕੋਈ ਵੀ ਸਵਾਲ ਕੋਈ ਕਰ ਸਕਦਾ ਹੈ। ਮੇਰੇ ਕਾਕੇ ਨੇ ਸਵਾਲ ਕੀਤਾ ਉੱਥੇ ਜਨਰਲ ਨੂੰ, ਉਹ ਕਹਿੰਦਾ ਮੈਨੂੰ ਇਉਂ ਦੱਸੋ, ਲੈ ਕੇ ਮੋਦੀ ਤੋਂ ਥੱਲੇ ਤੱਕ ਅਮਰਿੰਦਰ ਤੱਕ ਜਿੰਨੇ ਵੀ ਐਮਐਲਏ ਨੇ ਜਾਂ ਪ੍ਰਧਾਨ ਮੰਤਰੀ ਨੇ, ਸਾਡੇ ਨਾਲ ਬਾਰਡਰ ਤੇ ਇਹਨਾਂ ਦਾ ਕੌਣ ਖੜਾ, ਜਾਂ ਕੋਈ ਪੁੱਤ ਜਾਂ ਕੋਈ ਧੀ ਜਾਂ ਕਿਸੇ ਰਿਸ਼ਤੇਦਾਰ। ਮਰਨ ਨੂੰ ਅਸੀਂ, ਰਾਜ ਕਰਨ ਨੂੰ ਇਹ।
ਕਿਸਾਨੀ ਘੋਲ ਦੇ ਵਿੱਚ ਸਾਡੇ ਬਾਬਿਆਂ ਦਾ ਕੀ ਯੋਗਦਾਨ ਹੈ, ਮੈਂ ਸ਼ਬਦਾਂ ਦੇ ਵਿੱਚ ਨਹੀਂ ਬਿਆਨ ਕਰ ਸਕਦੀ, ਕਿਉਂਕਿ ਲਗਾਤਾਰ ਪਿਛਲੇ ਸੱਤਰ ਦਿਨਾਂ ਤੋਂ ਸਾਡੇ ਇਹ ਬਾਬੇ ਤਮਾਮ ਦਿੱਕਤਾਂ ਦੇ ਬਾਵਜੂਦ, ਚਾਹੇ ਬਹੁਤ ਠੰਡ ਸੀਗੀ ਤਦ ਵੀ, ਚਾਹੇ ਹੁਣ ਤਿੱਖੀਆਂ ਧੁੱਪਾਂ ਲੱਗਣਗੀਆਂ ਤਦ ਵੀ ਇੱਥੇ ਬੈਠੇ ਹੋਏ ਨੇ। ਸੋ ਇਸ ਵੇਲੇ ਮੇਰੇ ਨਾਲ ਇਸੇ ਤਰ੍ਹਾਂ ਦੇ ਇੱਕ ਬਾਬਾ ਜੀ ਨੇ ਜਿਹੜੇ ਸਾਈਕਲ ਤੇ ਆਏ ਨੇ, ਸਾਈਕਲ ਦੇ ਅ, ਸ਼ਾਹ ਅਸਵਾਰ ਨੇ। ਅ, ਸਿਧੌੜ ਤੋਂ ਦਿੱਲੀ ਦਾ ਸਫ਼ਰ, ਮ- ਅ, ਸਿਧੌੜ ਜਿਹੜਾ ਮਲੇਰਕੋਟਲਾ ਦੇ ਕੋਲ ਹੈ, ਜ਼ਿਲ੍ਹਾ ਸੰਗਰੂਰ ਚ ਪਿੰਡ ਪੈਂਦਾ ਹੈ, ਉੱਥੋਂ ਤਕਰੀਬਨ ਚਾਰ ਸੌ ਕਿਲੋਮੀਟਰ ਸਾਈਕਲ ਚਲਾ ਕੇ ਸਾਡੇ ਬਾਬਾ ਪਿੰਦਰ ਸਿੰਘ ਜੀ ਜਿਹੜੇ ਨੇ ਉਹ ਸਿੰਘੂ ਮੋਰਚੇ ਤੇ ਪਹੁੰਚੇ ਸੀਗੇ ਅੱਜ ਤੋਂ ਤਿੰਨ ਦਿਨ ਪਹਿਲਾਂ, ਤੇ ਉਸ ਤੋਂ ਬਾਅਦ ਲਗਾਤਾਰ ਇਸ ਮੋਰਚੇ ਦੇ ਵਿੱਚ ਬਣੇ ਹੋਏ ਨੇ। ਗੱਲਬਾਤ ਕਰਦੇ ਹਾਂ ਬਾਬਾ ਜੀ ਦੇ ਨਾਲ। ਬਾਬਾ ਜੀ, ਪਹਿਲਾਂ ਤਾਂ ਇਹ ਦੱਸੋ ਵੀ ਸਿਹਤ ਤੁਹਾਡੀ ਬਿਲਕੁਲ ਠੀਕ ਠਾਕ ਹੋਏਗੀ ਜਿਹੜਾ ਤੁਸੀਂ ਇੰਨਾ ਸਾਈਕਲ ਚਲਾ ਲਿਆ, ਪਰ ਮਨ ਚ ਆਇਆ ਕਿੱਦਾਂ ਵੀ ਸਾਈਕਲ ਤੇ ਜਾਣਾ ਹੈ?
ਪੁੱਤਰ, ਦੋ ਘੱਟ ਅੱਸੀ ਸਾਲ ਦੀ ਮੇਰੀ ਆਯੂ ਹੈ, ਸਾਈਕਲ ਤੇ ਮੈਂ ਆਇਆ। ਜਾਨੂੰ ਸਾਨੂੰ ਜਦ ਤਕਲੀਫ ਹੋਈ ਵੀ ਸਾਡੇ ਜਿਹੜੇ ਖੇਤੀ ਦੇ ਸੰਦ ਨੇ ਜਾਂ ਸਾਰਾ ਕੁਝ ਜੋ ਵੀ ਇਹ ਗੌਰਮੈਂਟ ਸਾਨੂੰ ਨਸਰ ਕਰ ਰਹੀ ਆ, ਵੀ ਸਾਨੂੰ ਦਿਹਾੜੀਦਾਰ ਬਣਾ ਰਹੀ ਹੈ, ਇਸ ਕਰਕੇ ਸਾਡੇ ਸਾਰੇ ਇਲਾਕੇ 'ਚ ਹੀ, ਸਾਰਾ ਇਲਾਕਾ ਹੀ ਟੀਕਰੀ ਬਾਰਡਰ ਤੇ ਸਾਰਾ ਪਿੰਡ ਬੈਠਾ ਹੈ। ਤੇ ਬਾਕੀ ਇੱਥੇ ਮੈਂ ਸੰਘਰਸ਼ ਕੀਤਾ ਵੀ ਉੱਥੇ ਪਹਿਲਾਂ ਮੈਂ ਜਾਇਆ ਵੀ ਹੁਣ ਇਸ ਟਾਈਮ ਸਿੰਘੂ ਬਾਰਡਰ ਤੇ ਮੈਂ ਸਾਈਕਲ ਤੇ ਤਾਂ ਆਇਆ ਬਈ ਹਰ ਇੱਕ ਰਸਤੇ ਦੇ ਵਿੱਚ ਹਰ ਇੱਕ ਭੈਣ ਭਾਈ ਨੂੰ ਕਹਿੰਦਾ ਆ, ਬੀਬੀਆਂ ਨੂੰ, ਬੱਚਿਆਂ ਨੂੰ ਵੀ ਆਓ, ਪਰ ਜਿੰਨਾ ਚਿਰ ਆਪਣੇ ਕਾਲੇ ਕਾਨੂੰਨ ਨਹੀਂ ਵਾਪਸ ਹੁੰਦੇ ਆਪਾਂ ਨਹੀਂ ਮੁੜਾਂਗੇ। ਸ਼ਹੀਦੀ ਤਾਂ ਹੋ ਜੂਗੀ ਪਰ ਮੁੜਾਂਗੇ ਨਹੀਂ, ਵਾਪਸ ਕਰਵਾ ਕੇ ਬੱਚਿਆਂ ਦੀ ਖਾਤਰ ਤਾਂ ਫਿਰ ਵਾਪਸ ਆਵਾਂਗੇ। ਜਿੰਨਾ ਚਿਰ ਮੋਦੀ ਆ ਤੋਮਰ ਨਹੀਂ ਇਹ ਵਾਪਸ ਲੈਂਦੇ, ਸਾਰੀ ਇਹਨਾਂ ਦੀ ਪਾਰਟੀ, ਓਨਾ ਚਿਰ ਨਾ ਪੰਜਾਬ ਨਾ ਹਰਿਆਣਾ, ਆਲ ਵਰਲਡ ਨਹੀਂ ਇਹ ਸੰਘਰਸ਼ ਛੱਡੂਗਾ। ਔਰ ਇਹਨਾਂ ਨੂੰ ਬਣਾਇਆ ਕਿਹਨੇ ਹੈ? ਅਸੀਂ ਬਣਾਇਆ ਇਹਨਾਂ ਨੂੰ, ਇਹ ਸਾਨੂੰ ਹੀ ਵਾਹੁੰਦੇ ਨੇ। ਇਹਨਾਂ ਨੂੰ ਇੰਨੀ ਸ਼ਰਮ ਆਉਣੀ ਚਾਹੀਦੀ ਹੈ ਬਈ ਆਪਦੇ ਬੱਚਿਆਂ ਨੂੰ, ਔਰ ਇੱਕ ਰਾਜਾ ਪਰਜਾ ਦਾ ਪੁੱਤੋ ਆ ਪਿਤਾ ਹੁੰਦਾ, ਫਿਰ ਵੀ ਇਹਨਾਂ ਨੂੰ ਇੰਨੀ ਸ਼ਰਮ ਨਹੀਂ ਆਉਂਦੀ। ਬੀਬੀਆਂ, ਭੈਣਾਂ, ਬੱਚੇ ਸਭ ਦਿਨ ਪਰ ਰਾਤ ਇੱਥੇ ਖੜੇ ਨੇ, ਇਹਨਾਂ ਨੂੰ ਇੰਨਾ ਵੀ ਨਹੀਂ ਪਤਾ ਹੈ ਵੀ ਇਹ ਕੌਣ ਨੇ ਜਾਂ ਕੌਣ ਨਹੀਂ। ਅਸੀਂ ਅੰਨਦਾਤੇ ਹਾਂ, ਅੰਨਦਾਤੇ ਹੀ ਰਹਾਂਗੇ, ਮਿੱਟੀ 'ਚ ਰੁਲਦੇ ਹਾਂ, ਰੁਲਦੇ ਹੀ ਰਹਾਂਗੇ, ਪਰ ਦੇਸ਼ ਨੂੰ ਭੁੱਖਾ ਨਹੀਂ ਮਰਨ ਦਿੰਦੇ। ਜਦ ਉੱਨੀ ਸੌ ਪੈਂਹਠ ਦੇ ਵਿੱਚ ਦੇਸ਼ ਬਾਹਰੋਂ ਅੰਨ ਮੰਗਾਉਂਦਾ ਸੀ, ਜਦ ਇਹ ਕਿੱਥੇ ਸੀਗੇ? ਜਦ ਵੀ ਅਸੀਂ ਇਹਨਾਂ ਨੂੰ ਮੂਹਰੇ ਕੀਤਾ। ਅੱਜ ਨਾ ਸਾਡੀ ਜ਼ਮੀਨ ਆ ਸਾਡੇ ਕੋਲੇ, ਸਾਰੇ ਜ਼ਹਿਰ ਭਰੇ ਪਏ ਨੇ ਪਾਣੀ ਅੱਜ ਵੀ ਸਾਰਿਆਂ 'ਚ। ਜੇ ਅਸੀਂ ਇਹਨਾਂ ਨੂੰ ਅੰਨ ਉਗਾ ਕੇ ਦਿੱਤਾ, ਇਹਨਾਂ ਨੇ ਸਾਨੂੰ ਰੇਹ ਦਿੱਤੇ, ਤੇਲ ਦਿੱਤੇ, ਅੱਜ ਰੇਹਾਂ ਦੀਆਂ ਕੀਮਤਾਂ ਕਿੱਥੇ ਨੇ? ਮੈਂ ਖੁਦ ਆਪ ਇਹ ਰੇਹ ਵੀ ਡਾਈ ਸਾਰੇ ਡੇਢ ਸੌ ਨੂੰ ਖਰੀਦਿਆ, ਅੱਜ ਚੌਵੀ ਪੱਚੀ ਸੌ ਨੂੰ ਆ। ਤੇਲ ਸਾਰੇ ਹੀ ਨੱਬੇ ਰੁਪਏ ਨੂੰ ਢੋਲ ਭਰਾਇਆ, ਅੱਜ ਸਤਾਰਾਂ ਅਠਾਰਾਂ ਹਜ਼ਾਰ ਨੂੰ ਢੋਲ ਹੋਇਆ। ਇਹ ਹੈ ਕਿੱਥੇ ਸਾਡੀ ਕਮਾਈ? ਇਹ ਸਾਲੇ ਖਾ ਖਾ ਕੇ ਇੱਥੇ ਬੈਠੇ ਨੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਬਈ ਅਸੀਂ ਕੁਛ ਨਾ ਕੁਛ ਆਪਣੇ ਬੱਚਿਆਂ ਦੀ ਖਾਤਰ ਕਰੀਏ। ਅਕਸਰ ਰਾਜਾ ਪਰਜਾ ਦਾ ਪਿਤਾ ਹੁੰਦਾ, ਇਹਨਾਂ ਨੂੰ ਇੰਨੀ ਸ਼ਰਮ ਆਉਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ
ਬਾਬਾ ਜੀ, ਕਿੰਨੇ ਦਿਨ ਤੁਹਾਨੂੰ ਲੱਗੇ ਸਾਈਕਲ ਤੇ ਇੱਥੇ ਪਹੁੰਚਦੇ ਆ?
ਇੱਥੇ ਪੁੱਤ ਮੈਂ ਪੈਂਤੀ ਘੰਟਿਆਂ 'ਚ ਆ ਗਿਆ ਜੀ। ਦਸ ਘੰਟੇ ਰੋਜ਼ਾਨਾ ਸਾਈਕਲ ਚਲਾਉਂਦਾ ਸੀ, ਅੰਨ ਪਾਣੀ ਖਾ ਕੇ ਸੌਂਦਾ ਵੀ ਸੀਗਾ। ਮੇਰੇ ਕੋਲੇ ਸਾਰਿਆਂ ਦੇ ਫੋਨ ਨੇ, ਜਿੱਥੇ ਜਿੱਥੇ ਮੈਂ ਅਟਕਿਆ, ਔਰ ਨਾਂ ਵੀ ਨੇ ਔਰ ਫੋਨ ਵੀ ਨੇ।
ਅੱਛਾ, ਤੇ ਕਿੱਦਾਂ ਮਤਲਬ ਫਿਰ ਰਹਿੰਦੇ ਕਿੱਥੇ ਸੀਗੇ ਜਿਵੇਂ ਤੁਸੀਂ ਕਿਹਾ?
ਇਹ ਵਿੱਚ ਜਿੰਨੇ ਪਹਿਲੀ ਟਾਈਮ ਤਾਂ ਮੈਂ ਪਿੰਡ SANDAUR ਤੋਂ ਚੱਲ ਕੇ ਦੂਖ ਨਿਵਾਰਨ ਪਟਿਆਲੇ ਦੇ ਉਰਲੇ ਪਾਸੇ ਬਹਾਦਰਗੜ੍ਹ ਕਿਲ੍ਹਾ ਹੈ, ਗੁਰੂ ਤੇਗ ਬਹਾਦਰ ਜੀ ਦਾ ਨੌਵੇਂ ਪਾਤਸ਼ਾਹ ਦਾ, ਉੱਥੇ ਮੈਂ ਰਿਹਾ।
ਅੱਛਾ
ਆਹ ਉਦੋਂ ਬਾਅਦ ਪਿਤਾ ਜਿੰਨੇ ਵੀ ਹਰਿਆਣੇ ਦੇ ਵਿੱਚ ਲੰਗਰ ਚੱਲ ਰਹੇ ਨੇ, ਮੈਂ ਉਹਨਾਂ ਦੇ ਕੋਲੇ ਰਾਤ ਕੱਟਦਾ ਰਿਹਾ, ਔਰ ਮੇਰੇ ਕੋਲੇ ਫੋਨ ਵੀ ਨੇ ਔਰ ਉਹਨਾਂ ਦੇ ਨਾਂ ਵੀ ਨੇ ਮੇਰੇ ਕੋਲੇ।
ਅੱਛਾ, ਜਦੋਂ ਤੁਸੀਂ ਰਾਹ ਦੇ ਵਿੱਚ ਆਉਂਦੇ ਸੀਗੇ ਤੇ ਜਿਵੇਂ ਇੱਕ ਇੱਥੇ ਡਰ ਦਾ ਮਾਹੌਲ ਵੀ ਬਣ ਗਿਆ ਸੀ ਵੀ ਪੁਲਿਸ ਜਾਂ ਫੌਜ ਆ ਜਾਂਦੀ ਹੈ ਇੱਧਰ, ਸਖਤੀ ਕਰ ਰਹੇ ਹੈਗੇ ਆ, ਬੈਰੀਕੇਡ ਮਜ਼ਬੂਤ ਕਰ ਰਹੇ, ਤੇ ਤੁਹਾਨੂੰ ਦੱਸਦੇ ਸੀ ਵੀ ਤੁਸੀਂ ਨਾ ਜਾਓ, ਤੁਸੀਂ ਤਾਂ ਬਜ਼ੁਰਗ ਆ, ਉਹ ਔਖੇ ਹੋਵੋਗੇ।
ਇਹ ਪਿਤਾ ਇਹ ਪੁੱਤਰੀ ਮੇਰਾ ਖੁਦ ਆਪ ਕਾਕਾ ਸੂਬੇਦਾਰ ਹੈ ਔਰ ਮੇਰੇ ਬੱਚੇ ਪੁਲਿਸ ਦੇ ਵਿੱਚ ਵੀ ਨੇ। ਮੈਨੂੰ ਡਰ ਤਾਂ ਤਾਂ ਲੱਗੇ ਜੇ ਸਾਡੇ ਬੱਚੇ ਨਾ ਇਹ ਗੌਰਮੈਂਟ ਦੇ ਭਰਤੀ ਹੋਏ ਹੋਣ, ਨਾ ਬਾਰਡਰਾਂ ਤੇ ਬੈਠੇ ਹੋਣ। ਮੇਰੇ ਕਾਕੇ ਦੀ ਇੱਕ ਟਾਈਮ ਉਹ ਇੰਟਰਵਿਊ ਲਈ, ਫੌਜ ਦੇ ਵਿੱਚ ਦਰਬਾਰ ਲੱਗ ਰਿਹਾ ਹੈ, ਉੱਥੇ ਕੋਈ ਵੀ ਸਵਾਲ ਕੋਈ ਕਰ ਸਕਦਾ ਹੈ। ਮੇਰੇ ਕਾਕੇ ਨੇ ਸਵਾਲ ਕੀਤਾ ਉੱਥੇ ਜਨਰਲ ਨੂੰ, ਉਹ ਕਹਿੰਦਾ ਮੈਨੂੰ ਇਉਂ ਦੱਸੋ, ਲੈ ਕੇ ਮੋਦੀ ਤੋਂ ਥੱਲੇ ਤੱਕ ਅਮਰਿੰਦਰ ਤੱਕ ਜਿੰਨੇ ਵੀ ਐਮ ਐਲ ਏ ਨੇ ਜਾਂ ਪ੍ਰਧਾਨ ਮੰਤਰੀ ਨੇ, ਸਾਡੇ ਨਾਲ ਬਾਰਡਰ ਤੇ ਇਹਨਾਂ ਦਾ ਕੌਣ ਖੜਾ? ਜਾਂ ਕੋਈ ਪੁੱਤ ਜਾਂ ਕੋਈ ਧੀ ਜਾਂ ਕਿਸੇ ਰਿਸ਼ਤੇਦਾਰ। ਮਰਨ ਨੂੰ ਅਸੀਂ, ਰਾਜ ਕਰਨ ਨੂੰ ਇਹ। ਇਹਨਾਂ ਨੂੰ ਇੰਨੀ ਸ਼ਰਮ ਨਹੀਂ ਆਉਂਦੀ, ਮਰਦਾ ਕੌਣ ਆ, ਰਾਜ ਕੌਣ ਕਰਦਾ? ਪਰ ਭਾਈ ਮੈਂ ਕਿਸੇ ਤੋਂ ਨਾ ਡਰਿਆ ਨਾ ਡਰਾਂ।
ਅੱਜ ਤੱਕ ਇਹ ਜਾਨ ਵੀ ਮੇਰੇ ਆਹ ਬਜ਼ੁਰਗਾਂ ਭਾਈਆਂ ਭੈਣਾਂ ਦੀ ਜਿੱਥੇ ਮਰਜ਼ੀ ਲਾ ਦੇਣ, ਮੈਨੂੰ ਨਾ ਡਰੂੰਗਾ। ਬੇਸ਼ੱਕ ਮੋਦੀ ਨਾਲ ਸਿੱਧੀ ਟੱਕਰ ਹੋ ਜਾਵੇ, ਜਾ ਕੇ ਲਾਉਣ ਨੂੰ ਹੁਣ ਵੀ ਤਿਆਰ।
ਜੀ। ਅੱਛਾ, ਜਿਸ ਤਰ੍ਹਾਂ ਦੇ ਨਾਲ ਇਹ ਸੰਘਰਸ਼ ਹੁਣ ਸੱਤਰ ਤੋਂ ਵੱਧ ਦਿਨ ਹੋ ਗਿਆ ਆ, ਸਰਕਾਰ ਨੇ ਹਲੇ ਕੋਈ ਅਗਲੀ ਮੀਟਿੰਗ ਵੀ ਨਹੀਂ ਦੱਸੀ ਹੈਗੀ, ਤੇ ਕੀ ਲੱਗਦਾ ਸਰਕਾਰ ਇਹੋ ਜਿਹੀਆਂ ਜਿਹੜੀਆਂ ਖੇਡਾਂ ਨੇ ਉਹ ਕਿਉਂ ਖੇਡਣ ਡਈ ਹੈ?
ਇਹ ਪੁੱਤ ਜਿਹੜੇ ਸਮਾਜਵਾਦੀ ਨੇ ਸਾਰੇ, ਜਿੰਨੇ ਵੀ ਇਹ ਅਮੀਰ ਲੋਕ ਨੇ ਜਾਂ ਅਡਵਾਨੀ ਜਾਂ ਅਡਾਨੀ, ਇਹ ਸਾਰੇ ਕੁਛ ਇਉਂ ਕਹਿੰਦੇ ਨੇ ਵੀ ਅਸੀਂ ਇਹਨਾਂ ਨੂੰ ਬਰਾਬਰ ਕਿਉਂ ਕਰੀਏ। ਇੱਕ ਕਿਸਾਨ ਮਜ਼ਦੂਰ ਜਾਂ ਸਾਰਾ ਖੇਤੀ ਕਰ ਰਿਹਾ, ਕਿ ਉਸ ਨੂੰ ਇੱਕ ਟਾਈਮ ਇਹਨਾਂ ਨੇ ਬਿਆਨ ਦਿੱਤਾ ਵੀ ਸੱਤਰ ਰੁਪਈਏ ਬਹੁਤ ਨੇ ਖਾਣ ਨੂੰ। ਅਸੀਂ ਕਹਿ ਵੀ ਸੱਤਰ ਰੁਪਈਆ ਤੁਸੀਂ ਦੋ ਜਵਾਕ ਪਾਲ ਕੇ ਦਿਖਾਓ ਰੋਜ਼ਾਨਾ। ਅੱਜ ਇਹ ਸਿਰਫ ਦਿਹਾੜੀਦਾਰ ਬਣਾਉਣ ਨੂੰ ਕਹਿੰਦੇ। ਸਾਡੇ ਬੱਚੇ ਬਾਹਰ ਵੀ ਗਏ ਨੇ, ਇੰਗਲੈਂਡ ਵੀ ਗਏ ਨੇ, ਸਾਰੇ ਨੇ ਮੇਰੇ ਆਪਦੇ ਬੱਚੇ ਨੇ ਉੱਥੇ ਬਾਹਰ, ਪਰ ਜਿਹੜਾ ਮੇਰੇ ਭਾਈਆਂ 'ਚ ਭੈਣਾਂ 'ਚ ਰਹਿ ਕੇ ਪਿਆਰ ਆ ਉਹ ਕੁਝ ਹੋਰ ਆ। ਅਸੀਂ ਕਹਿੰਦੇ ਚਲੋ ਮੰਨਦੇ ਆ, ਏਕਤਾ ਕਰ ਲੈਣ, ਬਰਾਬਰ ਕਰ ਲੈਣ, ਸਾਨੂੰ ਜ਼ਮੀਨ ਦਾ ਨਹੀਂ, ਸਾਨੂੰ ਕਾਸੇ ਦਾ ਨਹੀਂ, ਪਰ ਆਪ ਵੀ ਪੁੱਤ ਸਾਡੇ ਨਾਲ ਉੱਥੇ ਖੇਤੀ 'ਚ ਖੜਨਾ ਕੇ, ਜਿਵੇਂ ਅਸੀਂ ਰੇਹ ਕੱਢਦੇ ਹਾਂ ਦਿਨ ਪੋ ਰਾਤ ਮਰਦੇ ਹਾਂ ਦਿਨ ਪੋ ਰਾਤ, ਅਸੀਂ ਬਿਜਲੀ ਲਾਉਣਾ, ਨਾ ਸਾਨੂੰ ਟਾਈਮ ਹੈ ਕੋਈ ਖਾਣ ਦਾ, ਨਾ ਸਾਨੂੰ ਕੋਈ ਬੈਠਣ ਦਾ ਟਾਈਮ ਆ, ਨਾ ਸਾਨੂੰ ਕੋਈ ਬਿਜਲੀ ਦਾ ਟਾਈਮ ਹੈ। ਅਸੀਂ ਮਰਦੇ ਜਾਂਦੇ ਹਾਂ। ਆਹ ਜਦ ਹੋਇਆ ਪੈਸੇ ਬੰਦ, ਲੋਕਡਾਊਨ ਹੋਇਆ, ਇਹਨਾਂ ਚੋਂ ਕੌਣ ਖੜਾ ਸੀ ਬੈਂਕਾਂ 'ਚ? ਸਾਰੇ ਅਸੀਂ ਖੜੇ ਸੀਗੇ। ਅੱਜ ਸਾਰਾ ਕਰਜ਼ਾ ਕਿਸਾਨ ਜੁੰਮਿਆ ਇਹਨਾਂ ਦੇ ਸਾਰੇ ਮਾਫ ਨੇ, ਸਾਡਾ ਇੱਕ ਵੀ ਪੈਸਾ ਦੱਸੋ ਜੇ ਮਾਫ ਪਰ ਜਿਹੜਾ ਸਾਡੇ ਤੇ ਟੈਕਸ ਲੱਗ ਰਿਹਾ, ਪੈਸਾ ਤਾਂ ਉਹੀ ਆ ਜਿੰਨਾ ਵੀ ਜਾਂ ਪੁੱਤ ਤੇਰਾ ਵੀ ਜਾਂ ਮੇਰਾ ਵੀ, ਹਰ ਇੱਕ ਦਾ ਜੋ ਵੀ ਟੈਕਸ ਭਰਦਾ ਉਹ ਇਹਨਾਂ ਦੇ ਕੋਲੇ ਹੈ, ਪਰ ਇਹ ਆਰਾਮ ਕਰਦੇ ਨੇ, ਆਪਾਂ ਫਿਰ ਉੱਥੇ ਦੀ ਉੱਥੇ ਆ। ਇਹਨਾਂ ਨੂੰ ਇੰਨਾ ਨਹੀਂ ਆਉਂਦਾ ਹੈ।
ਅੱਛਾ, ਜਦੋਂ ਤੁਸੀਂ ਰਸਤੇ ਦੇ ਵਿੱਚ ਆਏ, ਜਿਵੇਂ ਤੁਸੀਂ ਆਪਣੀ ਡਾਇਰੀ 'ਚ ਦੱਸਿਆ ਵੀ ਜਿਹਨੂੰ ਜਿਹਨੂੰ ਮਿਲੇ ਸਾਰਿਆਂ ਦੇ ਨੰਬਰ ਲਿਖੇ ਆ, ਤੇ ਉਹਨਾਂ ਨੂੰ ਫਿਰ ਕਿੱਦਾਂ ਕਿੱਦਾਂ ਜਿਹੜੇ ਨਵੇਂ ਖੇਤੀ ਕਾਨੂੰਨ ਆਏ ਨੇ ਉਹਨਾਂ ਦੇ ਬਾਰੇ ਤੁਸੀਂ ਜਾਗਰੂਕ ਕਰਦੇ ਸੀ, ਕੀ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਸੀ, ਕੀ ਉਹਨਾਂ ਦੇ ਤੁਹਾਡੇ ਤੋਂ ਸਵਾਲ ਹੁੰਦੇ ਸੀ, ਕਿੱਦਾਂ ਦੇ ਤੁਹਾਡੇ ਜਵਾਬ ਹੁੰਦੇ ਸੀ?
ਉਹਨਾਂ ਨੇ ਇੰਨਾ ਹੀ ਸਵਾਲ ਸੀ ਵੀ ਵੀਰ ਆਪਾਂ ਸੰਘਰਸ਼ ਦੇ ਵਿੱਚ ਬਦਲ ਬਦਲ ਚੱਲੋ, ਜੇ ਆਪਾਂ ਇਹ ਸੰਘਰਸ਼ ਪਾਸ ਕਰ ਲਿਆ ਆਪਾਂ ਬਚ ਜਾਂਗੇ, ਨਹੀਂ ਖਤਮ ਹੋ ਜਾਂਗੇ। ਇਹ ਦਿਹਾੜੀ ਨੂੰ ਵੀ ਆਪਾਂ ਨੂੰ ਰੋਟੀ ਖਾਣੀ ਮੁਸ਼ਕਲ ਹੋ ਜੂਗੀ। ਪੁੱਤ ਆਪ ਚੱਲੀਏ। ਸਾਰੇ ਕਹਿੰਦੇ ਵੀ ਬਾਪੂ ਬੇਫਿਕਰ ਆ, ਬਦਲ ਬਦਲ ਚੱਲਾਂਗੇ, ਆਵਾਂਗੇ ਜ਼ਰੂਰ।
ਜੀ। ਤੇ ਹੁਣ ਤੁਸੀਂ ਕਿੰਨੇ ਦਿਨ ਦੇ ਲਈ ਇੱਥੇ ਆਏ ਹੈਗੇ ਆ, ਜਿਹੜਾ ਸਾਈਕਲ ਤੇ ਇੰਨਾ ਲੰਬਾ ਪੈਂਡਾ ਤੈਅ ਕੀਤਾ, ਤੇ ਹੁਣ ਫਿਰ ਕਿੱਦਾਂ ਵਾਪਸ ਵੀ ਸਾਈਕਲ ਤੇ ਹੀ ਜਾਓਗੇ?
ਇਹ ਪੁੱਤ ਮੈਨੂੰ ਕੋਈ ਪਤਾ ਨਹੀਂ, ਜਿਹੜੇ ਮੇਰੇ ਨਾਲ ਦੇ ਸਾਥੀ ਉਹਨਾਂ ਨੂੰ ਪਤਾ, ਜਦ ਮਰਜ਼ੀ ਮੋੜ ਦੇਣ, ਜਦ ਮਰਜ਼ੀ ਰੱਖ ਲੈਣ, ਜਦ ਇਹ ਮੋਰਚਾ ਫਤਿਹ ਹੋਇਆ ਜਦ ਜਾਊ, ਨਹੀਂ ਸਰੀਰ ਇੱਥੇ ਲਾ ਕੇ ਜਾਊ।
ਸੋ ਮਤਲਬ ਪੂਰੀ ਚੜ੍ਹਦੀ ਕਲਾ ਦੇ ਨਾਲ ਆਏ ਆ।
ਐਨ ਜਮਾ ਪੂਰੀ ਚੜ੍ਹਦੀ ਕਲਾ 'ਚ ਹੀ ਰਹੂੰਗਾ, ਚੜ੍ਹਦੀ 'ਚ ਹੀ ਜਾਊਂਗਾ।
ਜੀ। ਅੱਛਾ, ਪੰਜਾਬ 'ਚ ਬੈਠੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਮਨ 'ਚ ਇੱਕ ਡਰ ਜਿਹਾ ਬੈਠ ਗਿਆ, ਜਿਵੇਂ ਛੱਬੀ ਨੂੰ ਥੋੜ੍ਹੀ ਹਿੰਸਾ ਹੋਈ ਸੀਗੀ ਔਰ ਥੋੜ੍ਹਾ ਪੁਲਿਸ ਨੇ ਵੀ ਮੁੰਡਿਆਂ ਨੂੰ ਲਾਪਤਾ ਕੀਤਾ ਹੋਇਆ, ਕੁਛ ਮੁੰਡਿਆਂ ਨੂੰ ਚੱਕਿਆ ਹੋਇਆ, ਕੁਛ ਪਤਾ ਨਹੀਂ ਲੱਗ ਰਿਹਾ ਹੈਗਾ। ਉਹਦੇ ਬਾਅਦ ਕੁਛ ਡਰ ਜਿਹੜਾ ਹੈਗਾ ਲੋਕਾਂ ਦੇ ਮਨਾਂ ਦੇ ਵਿੱਚ ਹੈਗਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹ ਤੇ ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ, ਨਾ ਤਾਂ ਉਹਨਾਂ ਦੇ ਡਰ ਹੈ ਜਮਾਂ ਹੀ, ਨਾ ਡਰ ਰਹੂਗਾ। ਇਹ ਸਿਰਫ ਗੌਰਮੈਂਟ ਦਾ ਕੀਤਾ ਹੋਇਆ ਸੰਘਰਸ਼ ਵੀ ਕਦੇ ਸਾਨੂੰ ਅੱਤਵਾਦੀ ਦੱਸਦੇ ਨੇ, ਕਦੇ ਵੱਖਵਾਦੀ ਦੱਸਦੇ ਨੇ, ਪਰ ਸਭ ਦੇ ਮਨ ਚੋਂ ਨਿਕਲ ਗਿਆ ਇਹ। ਸਾਡੀਆਂ ਵੀ ਰਾਤ ਨੂੰ ਲਾਈਟਾਂ ਟਿੱਕਰੀ ਬਾਰਡਰ ਤੇ ਸੀ, ਮੈਂ ਲਾਈਟਾਂ ਵੀ ਵਧਾ ਦਿੰਦੇ ਸੀਗੇ, ਆ ਜਿਹੜੇ ਚੈਨਲ ਨੇ ਇਹ ਵੀ ਖਤਮ ਕਰ ਦਿੰਦੇ ਸੀਗੇ, ਪਰ ਅਸੀਂ ਡੋਲੇ ਨਹੀਂ ਹੈਗੇ। ਰਾਤ ਨੂੰ ਮਸ਼ਾਲਾਂ ਬਚਾ ਕੇ ਰਹੇ ਅਸੀਂ ਔਰ ਹੁਣ ਵੀ ਰਹਾਂਗੇ। ਸਭ ਨੂੰ ਪਤਾ ਲੱਗ ਗਿਆ ਬਈ ਇਹ ਵਾਲੀ ਬੇਈਮਾਨ ਹੁਣ ਤੋਂ ਨਹੀਂ, ਬਾਬੇ ਨਾਨਕ ਤੋਂ ਲੈ ਕੇ ਸਾਡੇ ਨਾਲ ਦਗੇ ਹੀ ਕਰਦੇ ਆਏ ਨੇ। ਗੁਰੂ ਗੋਬਿੰਦ ਸਿੰਘ ਜੀ ਨਾਲ ਕਿੰਨੇ ਦਗੇ ਕੀਤੇ ਨੇ ਇਹਨਾਂ ਨੇ, ਗੁਰੂ ਨਾਨਕ ਨਾਲ, ਗੁਰੂ ਗੋ ਹਰਗੋਬਿੰਦ ਸਾਹਿਬ ਨਾਲ, ਹਰ ਬਾਤ ਦੇ। ਜੇ ਇਹ ਦਗੇ ਨਾ ਕਰਦੇ, ਸਾਡਾ ਪੰਜਾਹ ਸਾਲ ਦਾ ਰਾਜ ਲਾਹੌਰ ਮਹਾਰਾਜਾ ਰਣਜੀਤ ਸਿੰਘ ਦਾ ਨਹੀਂ ਜਾਂਦਾ ਸੀਗਾ। ਉਸ ਟਾਈਮ ਇਹਨਾਂ ਨੇ ਦਗੇ ਕੀਤੇ, ਸੌਹਾਂ ਖਾਧੀਆਂ, ਸਾਡੇ ਸਿੱਖਾਂ ਨੂੰ ਬਰੂਦ ਦੀ ਥਾਂ ਸਰੋਂ ਭਰ ਕੇ ਦਿੱਤੀ, ਮਹਾਰਾਜਾ ਰਣਜੀਤ ਨੂੰ ਇਹਨਾਂ ਨੇ ਬਦਨਾਮ ਕੀਤਾ। ਆ ਸਾਰੇ ਜਿਹੜੇ ਪਹਾੜੀ ਰਾਜੇ ਸੀਗੇ, ਧਿਆਨ ਸਿਉਂ, ਡੋਗਰਾ ਸਿਉਂ, ਗੁਲਾਬ ਸਿਉਂ, ਤਿੰਨੇ ਭਰਾਵਾਂ ਨੇ ਇਹਨਾਂ ਨੇ ਬਰਬਾਦ ਕਰਤਾ ਸਾਡਾ ਰਾਜ। ਰਾਜ ਕਰੇਗਾ ਖਾਲਸਾ, ਕੀ ਰਹੇ ਨਾ ਕੋਈ, ਖੁਆਰ ਹੋਏ ਸਭ ਮਿਲेंगे, ਬਚੇ ਸਰਨਾ ਜੋ ਹੋਈ। ਇਹ ਮਹਾਰਾਜ ਦਾ ਵਾਕ ਪੂਰਾ ਹੋਊਗਾ।
ਅੱਛਾ, ਸਾਈਕਲ ਤੇ ਆਏ, ਕੋਈ ਦਿੱਕਤਾਂ ਆਈਆਂ ਤੁਹਾਨੂੰ ਰਸਤੇ ਦੇ ਵਿੱਚ ਆਉਂਦਿਆਂ ਜਾਂ ਸਾਈਕਲ ਖਰਾਬ ਹੋ ਜਾਣਾ ਜਾਂ ਕੋਈ ਏਦਾਂ?
ਇਹ ਪੋਤੇ ਦੇ ਤੇ ਸਾਢੇ ਪੰਜ ਸੌ ਰੁਪਈਆ ਲਾ ਕੇ ਸਾਈਕਲ ਤੇ ਤੁਰਿਆ ਤੀ, ਭਾਵੇਂ ਤੂੰ ਮਗਰ ਹੁਣ ਬਹਿ ਜਾ, ਤੈਨੂੰ ਦੇ ਲਾ ਪਾਕਿਸਤਾਨ ਲੈ ਜੂ। ਸੋ ਨਿਹਾਲ, ਸਤਿ ਸ੍ਰੀ ਅਕਾਲ। ਤੂੰ ਮੇਰੀ ਧੀ ਆ, ਧੀ ਮੇਰੇ ਧੀ ਨਹੀਂ ਹੈਗੀ, ਦੋ ਪੁੱਤ ਹੀ ਨੇ, ਪੋਤੀਆਂ ਹੈਗੀਆਂ ਨੇ ਬਾਹਰ ਇੰਗਲੈਂਡ 'ਚ ਨੇ। ਹਾਂ,
ਤਾਂ ਮਤਲਬ ਬਿਲਕੁਲ ਸਹੀ ਹੈ ਸਾਈਕਲ ਐ ਸਾਂਭ ਸੰਭਾਲ।
ਐ ਜਮਾ ਸਹੀ ਹੈ, ਪੂਰੀ ਅਜਮੈਸ਼ ਕਰਕੇ ਦੇਖਣ ਦਾ ਮੈਂ ਕੈਰੀਅਰ ਲਾ ਲੈਣਾ, ਬਹਿ ਜਾ ਮਗਰ।
ਠੀਕ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਬਾਬਾ ਜੀ ਜਿਹੜੇ ਨੇ ਚਾਰ ਸੌ ਕਿਲੋਮੀਟਰ ਤੋਂ ਸਾਈਕਲ ਦੇ ਉੱਤੇ ਆਏ ਨੇ ਔਰ ਸਾਈਕਲ ਜਿਹੜਾ ਹੈਗਾ ਬਿਲਕੁਲ ਇਹਨਾਂ ਦਾ ਦਰੁਸਤ ਹੈ, ਆਪ ਸਾਈਕਲ ਚਲਾ ਕੇ ਆਏ ਨੇ। ਸੋ ਇੱਕ ਜਜ਼ਬਾ ਆ, ਇੱਕ ਮੈਸੇਜ ਦੇਣ ਦੀ ਕੋਸ਼ਿਸ਼, ਕਿਉਂਕਿ ਜਦੋਂ ਵੀ ਕੋਈ ਯਾਤਰਾ ਕੀਤੀ ਜਾਂਦੀ ਹੈ, ਕੋਈ ਜਿਹੜਾ ਮਾਰਚ ਕੀਤਾ ਜਾਂਦਾ, ਉਹਦਾ ਕੋਈ ਉਦੇਸ਼ ਹੁੰਦਾ ਹੈ। ਜਿਵੇਂ ਨਗਰ ਕੀਰਤਨ ਨਿਕਲਦਾ ਆ, ਪ੍ਰਭਾਤ ਫੇਰੀ ਨਿਕਲਦੀ ਆ, ਤਾਂ ਉਹਨਾਂ ਦੇ ਪਿੱਛੇ ਇੱਕ ਸੰਦੇਸ਼ ਹੁੰਦਾ ਹੈ। ਸੋ ਇਸੇ ਤਰ੍ਹਾਂ ਦੇ ਨਾਲ ਕਿਸਾਨ ਮਜ਼ਦੂਰ ਏਕਤਾ ਦਾ ਨਾਰਾ ਲੈ ਕੇ, ਉਸ ਏਕਤਾ ਦਾ ਸੰਦੇਸ਼ ਲੈ ਕੇ, ਉਹਨਾਂ ਜਿਹੜੇ ਤਿੰਨ ਨਵੇਂ ਖੇਤੀ ਕਾਨੂੰਨ ਪਾਸ ਕੀਤੇ ਗਏ ਨੇ ਉਹਨਾਂ ਦਾ ਵਿਰੋਧ ਲੈ ਕੇ ਜਿਹੜਾ ਬਾਬਾ ਜੀ ਉੱਥੋਂ ਚੱਲੇ ਸੀਗੇ, ਰਸਤੇ 'ਚ ਵੱਖ-ਵੱਖ ਪੜਾਅ ਕਰਦੇ ਹੋਏ ਸਿੰਘੂ ਪਹੁੰਚੇ ਨੇ, ਤੁਹਾਡੇ ਰੂਬਰੂ ਕਰਵਾਇਆ, ਚੜ੍ਹਦੀ ਕਲਾ 'ਚ ਨੇ। ਸੋ ਸਿੰਘੂ ਦਾ ਮੋਰਚਾ ਸੱਤਰ ਦਿਨ ਹੋ ਗਏ ਨੇ, ਕਿਸਾਨ ਘਰਾਂ ਤੋਂ ਦੂਰ ਨੇ ਔਰ ਤਮਾਮ ਦਿੱਕਤਾਂ ਜਿਹੜੀਆਂ ਨੇ ਉਹਨਾਂ ਦੇ ਬਾਵਜੂਦ ਇੱਥੇ ਡਟੇ ਹੋਏ ਨੇ। ਸੋ ਇਹਨਾਂ ਦੇ ਹੌਸਲੇ ਦੇਖਣ ਵਾਲੇ ਨੇ। ਕੋਸ਼ਿਸ਼ ਕਰ ਰਹੇ ਹਾਂ ਹਰ ਉਸ ਸ਼ਖਸ ਦੇ ਰੂਬਰੂ ਤੁਹਾਨੂੰ ਕਰਵਾਇਆ ਜਾਵੇ ਜੋ ਬੜੀ ਚੜ੍ਹਦੀ ਕਲਾ ਦੇ ਨਾਲ ਇਸ ਅੰਦੋਲਨ ਦੇ ਵਿੱਚ ਬੈਠਾ ਆ, ਇਸ ਅੰਦੋਲਨ ਦੇ ਲਈ ਇੱਕ ਦਰਦ ਰੱਖਦਾ ਆ। ਸੋ ਲਗਾਤਾਰ ਰੋਜ਼ਾਨਾ ਸਪੋਕਸਮੈਨ ਟੀਵੀ ਦੇ ਨਾਲ ਜੁੜੇ ਰਹੋ, ਤੁਹਾਡੇ ਤੱਕ ਤਮਾਮ ਅਪਡੇਟਸ ਲੈ ਕੇ ਆਉਂਦੇ ਰਹਾਂਗੇ। ਫਿਲਹਾਲ ਮੈਨੂੰ ਅਰਪਨ ਕੌਰ ਨੂੰ ਸਹਿਯੋਗੀ ਕੈਮਰਾਮੈਨ ਜਸਪ੍ਰੀਤ ਨਾਲ ਦਿਓ ਆਗਿਆ। ਧੰਨਵਾਦ।